ਲਓ ਵੀ ਮਿੱਤਰੋ, ਜੇ ਠੰਡੀ ਸੀਲ ਮੈਂਹ ਲੈਣੀ ਆ ਤਾਂ ਢੇਲੀ ਮੈਂਹ ਆਪਣੇ ਕੋਲੇ ਵਿਕਾਊ ਲਈ ਆਈ ਆ। ਤੀਜਾ ਚੌਥਾ ਸੂਆ ਇਹ ਸੂੰਦੀ ਆ, ਹਫਤੇ ਦੀ ਕੱਚੀ ਆ ਹਜੇ ਮਿੱਤਰੋ। ਦਸ ਗਿਆਰਾਂ ਕਿਲੋ ਦੁੱਧ ਠੰਡਾ ਮਾਲਕਾਂ ਨੇ ਚੋਇਆ ਹੋਇਆ, ਘਰੇਲੂ ਜ਼ਿਮੀਂਦਾਰ ਪਰਿਵਾਰ ਦੇ ਘਰੋਂ ਹੀ ਆਪਣੇ ਘਰੇ ਕੱਲ੍ਹ ਆਈ ਆ ਮਿੱਤਰੋ। ਇਹ ਕਰਮਾਂ ਵਾਲੀ ਨਾਲ ਦੇ ਪਿੰਡ ਮਾਲਾ ਕਲਾਂ ਤੋਂ ਇਹ ਮੈਂਹ ਆਈ ਹੋਈ ਆ। ਉਹਨਾਂ ਨੇ ਪੂਰੀ ਤਸੱਲੀ ਦਿੱਤੀ ਆ, ਗਾਂਹ ਆਪੋ ਆਪਣੇ ਕਰਮ ਆ ਬਾਈ ਮਿੱਤਰੋ। ਬਾਕੀ ਮੈਂਹ ਦੱਸਦੀ ਆ ਦੁੱਧ ਵਾਲੀ, ਬਰੀਕ ਚਮੜੀ ਦੇ ਵਿੱਚ ਸੀਲ ਠੰਡੀ ਮੈਂਹ ਆ ਮਿੱਤਰੋ। ਹਫਤੇ ਦੀ ਕੱਚੀ ਜ਼ਰੂਰ ਆ। ਭਾਅ ਬਿਲਕੁਲ ਇਹਦਾ ਲੋਟ ਆ ਮਿੱਤਰੋ, ਬਸ ਆਪਣਾ ਲੈਣ ਦੇਣ ਹੀ ਹੋਊਗਾ, ਵਿੱਚੋਂ ਮਾਣ ਤਾਣ ਥੋੜ੍ਹਾ ਬਹੁਤਾ ਹੋਊਗਾ। ਬਹੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਘੇਰੇ ਦੇ ਵਿੱਚ ਬਿਲਕੁਲ ਪਹੁੰਚ ਆ ਜਿਹੜੀ ਉਹ ਆਪਾਂ ਫ੍ਰੀ ਕਰ ਦਿਆਂਗੇ ਬਈ, ਤੁਹਾਡੇ ਘਰੇ ਪਹੁੰਚਦੀ ਹੋ ਜੂਗੀ ਬਹੱਤਰ ਹਜ਼ਾਰ ਦੇ ਵਿੱਚ। ਲੈ ਮਿੱਤਰੋ, ਜਿਹੜੇ ਭਰਾਵਾਂ ਨੇ ਘੱਟ ਪੈਸੇ ਲਾਉਣੇ ਆ ਤੇ ਘੱਟ ਪੈਸੇ ਦੇ ਵਿੱਚ ਮੈਂਹ ਚੰਗੀ ਲੈਣੀ ਆ, ਤਾਂ ਫਿਰ ਇੱਕ ਵਾਰੀ ਬਾਈ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਕਰ ਲਿਓ। ਢੇਲੀ ਮੱਝ ਆ, ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਚੁਰਾਸੀ ਦੋ ਸਤੱਤਰ ਪੰਜਾਹ ਸੱਤ ਸੌ ਚੌਵੀ ਆਪਣਾ ਨੰਬਰ ਆ, ਇਸ ਨੰਬਰ ਤੇ ਕਰ ਲਓ ਰਾਬਤਾ ਕਾਇਮ। ਧੰਨਵਾਦ।